ਨਾਮ ਦੱਸ ਕੇ ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ।
ਮੈਂ ਅਰੁਣ ਮਹਾਜਨ, ਚੇਅਰਮੈਨ ਹਾਂ ਐਨਜੀਓ ਨਵ ਨਿਰਮਾਣ ਬਲੱਡ ਡੋਨੇਟ ਸੁਸਾਇਟੀ ਦਾ। ਅਸੀਂ ਹਰ ਤਿੰਨ ਮਹੀਨੇ ਬਾਅਦ ਇਸ ਜਗ੍ਹਾ ਤੇ ਹੀ ਬਲੱਡ ਕੈਂਪ ਲਗਾਉਂਦੇ ਆ ਤੇ ਅੱਜ ਇੱਥੇ ਜਿੱਥੇ ਅਸੀਂ ਬਲੱਡ ਕੈਂਪ ਲਾਇਆ ਵਾ, ਉੱਥੇ ਅੱਖਾਂ ਦਾ ਕੈਂਪ ਵੀ ਲਾਇਆ ਵਾ, ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਵਾ ਔਰ ਦੰਦਾਂ ਦਾ ਕੈਂਪ ਲਾਇਆ ਵਾ, ਬਰੱਸ਼ ਵੀ ਦਿੱਤੇ ਜਾ ਰਹੇ ਨੇ ਔਰ ਹਰ ਤੁਸੀਂ ਦੇਖ ਸਕਦੇ ਹੋ ਕਿ ਹਰ ਮਰੀਜ਼ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਵਾ। ਤੇ ਇਹ ਜਿਹੜਾ ਵਾ ਕੰਮ ਸਾਡਾ ਲਗਾਤਾਰ ਸਮਾਜ ਦੀ ਸੇਵਾ ਜਿਹੜੀ ਹੈਗੀ ਉਹ ਚੱਲਦੀ ਰਹੇਗੀ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਦੇਖੋ ਜੀ, ਇਹ ਕਈ ਸਾਲਾਂ ਤੋਂ ਅਸੀਂ ਇਹ ਕੈਂਪ ਹਰ ਸਾਲ ਲਗਾ ਰਹੇ ਹਾਂ। ਮੈਡੀਸਨ ਤੇ ਮੈਡੀਕਲ ਦੇ ਕੈਂਪ ਦੋ ਹਜ਼ਾਰ ਸੱਤ ਤੋਂ ਲਗਾਤਾਰ ਹਰ ਮਹੀਨੇ ਇੱਕ ਵੀ ਲੱਗਦਾ, ਦੋ ਵੀ ਲੱਗਦਾ। ਅੱਖਾਂ ਦੇ ਕੈਂਪ ਵੀ ਇਸੇ ਤਰ੍ਹਾਂ ਇਹ ਹਰ ਮਹੀਨੇ ਲੱਗਦਾ ਵਾ।
ਸਰ, ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਕੁ ਸੰਤੁਸ਼ਟੀ ਮਿਲਦੀ ਹੈ?
ਦੇਖੋ, ਇੱਕ ਹੈ ਕਿ ਇੱਕ ਆਪਣੇ ਕਿਸੇ ਦਾ ਕੋਈ ਭਲਾ ਹੋ ਜਾਂਦਾ ਵਾ ਔਰ ਅੱਖਾਂ ਦੇ ਜ਼ਰੂਰਤਮੰਦ, ਜਿਹੜੇ ਬਹੁਤ ਜ਼ਿਆਦਾ ਜ਼ਰੂਰਤਮੰਦ ਲੋਕ ਹੁੰਦੇ ਆ, ਉਹਨਾਂ ਦੇ ਫ੍ਰੀ ਆਪਰੇਸ਼ਨ ਵੀ ਅਸੀਂ ਕਰਵਾਉਂਦੇ ਹੈਗੇ ਆ।
ਇਹ ਸਮਝ ਲਓ ਜਿਹੜੇ ਲੋਕ ਹੈ ਵੱਡੇ ਵੱਡੇ ਡਾਕਟਰਾਂ ਕੋਲ ਨਹੀਂ ਜਾਇਆ ਜਾਂਦਾ, ਤੇ ਅੱਜ ਜਿਹੜੇ ਤੁਹਾਡੇ ਵੱਲੋਂ ਕੈਂਪ, ਵੱਡੇ ਵੱਡੇ ਡਾਕਟਰਾਂ ਨੇ ਟ੍ਰੀਟਮੈਂਟ ਸਾਰਾ ਕਰ ਰਹੇ।
ਬਿਲਕੁਲ, ਸਭ ਵੱਡੇ ਤੋਂ ਵੱਡੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਇੱਕ ਹੈਲਥ ਦੇ ਪ੍ਰਤੀ ਕਿਹੜੀ ਹੈ ਨਾ ਸਾਡਾ ਜਾਗਰੂਕ ਹੋਣਾ ਬੜਾ ਜ਼ਰੂਰੀ ਆ ਕਿ ਕਈ ਵਾਰੀ ਇਹੀ ਤੁਸੀਂ ਵੇਖਦੇ ਹੋ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਦੋਂ ਉੱਥੇ ਪਹਿਲੀ ਵਾਰ ਉਹਨੂੰ ਸ਼ੂਗਰ ਚੈੱਕ ਕਰਾਉਣ ਲਈ ਅਸੀਂ ਕਹਿੰਦੇ, ਉਹ ਕਹਿੰਦੇ ਨਹੀਂ ਨਹੀਂ, ਅਸੀਂ ਨਹੀਂ ਕਰਾਣੀ। ਤੇ ਜਦੋਂ ਸ਼ੂਗਰ ਚੈੱਕ ਕਰਾਉਂਦੇ ਆ ਤੇ ਉਹ ਸਾਢੇ ਤਿੰਨ ਸੌ ਚਾਰ ਸੌ ਨਿਕਲ ਆਉਂਦੀ ਆ ਤੇ ਉਹਨੂੰ ਅਗਰ ਟਾਈਮ ਸਿਰ ਪਤਾ ਲੱਗ ਜਾਂਦਾ ਵਾ ਤੇ ਕਿਸੇ ਦੀ ਕੀਮਤੀ ਜਾਨ ਬਚ ਸਕਦੀ ਹੈ।
ਕੁਝ ਲੋਕ ਬਲੱਡ ਡੋਨੇਟ ਕਰਨ ਡਰਦੇ ਵੀ ਹੈ ਕਿ?
ਦੇਖੋ, ਇਹ ਚੱਕਰ ਹੈ ਕਿ ਅੱਸੀ ਪਰਸੈਂਟ ਲੋਕ ਅਵੇਅਰ ਨਹੀਂ ਹੈਗੇ। ਅਗਰ ਜਿਹੜੇ ਲੋਕ ਤੁਸੀਂ ਬਲੱਡ ਦੋਗੇ ਤੇ ਤੁਹਾਨੂੰ ਡਾਕਟਰ ਵੀ ਅੱਜ ਕਹਿ ਰਹੇ ਕਿ ਤੁਹਾਨੂੰ ਹਾਰਟ ਅਟੈਕ ਦੀਆਂ ਜਿਹੜੀਆਂ ਇਹ ਹੁੰਦੇ ਆ ਉਹ ਉਹਦੀ ਘਟ ਜਾਣਗੇ, ਕਿਉਂਕਿ ਸਾਡਾ ਖੂਨ ਹੀ ਗਾੜਾ ਵਾ ਤੇ ਉਸ ਟਾਈਮ ਤੇ ਅਸੀਂ ਮਤਲਬ ਕਿ ਸੂ- ਇਹ ਗਲੂਕੋਜ਼ ਲਵਾਉਂਦੇ ਆ, ਡਾਕਟਰਾਂ ਨੇ ਸਾਡਾ ਕੀ ਹਾਲ ਕੀਤਾ ਹੁੰਦਾ ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ। ਤੇ ਇਸ ਟਾਈਮ ਸਿਰਫ ਉਹਨਾਂ ਨੂੰ ਖੂਨ ਦਿੰਦੇ ਆ, ਡਰ ਲੱਗਦਾ। ਅਗਰ ਉਹ ਖੂਨ ਦੇਗਾ ਤੇ ਕਿੱਥੇ ਕਿਸੇ ਦੀ ਕੀਮਤੀ ਜ਼ਿੰਦਗੀ ਦੇ ਵੀ ਬਚ ਸਕਦੀ ਹੈਗੀ ਆ, ਉੱਥੇ ਉਹਦੀ ਵੀ ਜ਼ਿ- ਜ਼ਿੰਦਗੀ ਦੀ ਲੰਬੀ ਹੋਏਗੀ, ਇਹ ਹਾਰਟ ਅਟੈਕ ਉਹ ਕਿਹੜੀਆਂ ਬਿਮਾਰੀਆਂ ਤੋਂ ਬਚ ਜਾਏ।
ਇਹ ਕਿੰਨੀ ਦੇਰ ਬਾਅਦ ਦੇ ਸਕਦਾ ਜੀ ਇੱਕ ਬਲੱਡ?
ਤਿੰਨ ਮਹੀਨੇ ਬਾਅਦ।
ਤਿੰਨ ਮਹੀਨੇ ਬਾਅਦ।
ਤਿੰਨ ਮਹੀਨੇ।
ਅੱਜ ਹੁਣ ਤੱਕ ਕਿੰਨੇ ਕੁ ਪੇਸ਼ੈਂਟ ਬਲੱਡ ਡੋਨੇਟ ਕਰ ਚੁੱਕੇ ਆ ਜੀ?
ਅੱਜ ਦੀ ਡੇਟ ਇਸ ਟਾਈਮ ਇਸ ਟਾਈਮ ਗਿਆਰਾਂ ਵਜੇ ਅਸੀਂ ਸ਼ੁਰੂ ਕੀਤਾ ਸੀ, ਬਾਰਾਂ ਕੁ ਯੂਨਿਟ ਹੋ ਗਏ ਆ ਤੇ ਬਾਕੀ ਜਿਹੜੇ ਸਾਡੇ ਚਾਲੀ ਪੰਜਾਹ ਡੋਨਰ ਆ ਉਹ ਆ ਰਹੇ ਹੈਗੇ ਨੇ।
ਇਹ ਕੈਂਪ ਕਿੰਨੇ ਵਜੇ ਤੱਕ ਲੱਗੇਗਾ ਜੀ?
ਇਹ ਤਿੰਨ ਵਜੇ ਤੱਕ ਕੈਂਪ ਲੱਗੇਗਾ।
ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਚੱਲ
ਬਿਲਕੁਲ ਬਿਲਕੁਲ ਕੈਂਪ।
ਵੀ ਤੇ ਅੱਖਾਂ ਦਾ ਵੀ ਕੈਂਪ ਲਗਾਇਆ।
ਅੱਜ ਨਵ ਨਿਰਮਾਣ ਸੁਸਾਇਟੀ ਵੱਲੋਂ ਹਰ ਛੇ ਮਹੀਨਿਆਂ ਜੀ ਇੱਕ ਕੈਂਪ ਲਾਉਂਦੇ ਨੇ। ਅੱਜ ਬਲੱਡ ਡੋਨੇਸ਼ਨ ਕੈਂਪ, ਉਹਦੇ ਨਾਲ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਪੇਸ਼ੈਂਟ ਦੀਆਂ, ਔਰ ਜਿਨ੍ਹਾਂ ਨੂੰ ਕੋਈ ਮੁਸ਼ਕਲ ਆ ਉਹਨਾਂ ਨੂੰ ਐਨਕਾਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮੈਡੀਸਨ ਵੀ ਫ੍ਰੀ ਦਿੱਤੀ ਜਾ ਰਹੀ ਹੈ। ਸੋ ਮੈਂ ਮਹਾਜਨ ਸਾਹਿਬ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀ ਕਰਨਾ, ਤੁਹਾਨੂੰ ਮੁਬਾਰਕਬਾਦ ਵੀ ਦੇਣਾ ਕਿ ਤੁਸੀਂ ਸਮਾਜ ਦੀ ਇੰਨੀ ਸੇਵਾ ਕਰ ਰਹੇ ਹੋ। ਸੋ ਗਰੀਬ ਲੋਕਾਂ ਦੀ ਸੇਵਾ ਜਿਹੜੀ ਆ ਉਹੀ ਨਾਲ ਜਾਣੀ ਹੈ ਇਨਸਾਨ ਦੇ। ਸੋ ਤੁਸੀਂ ਉਹਨਾਂ ਗਰੀਬ ਲੋਕਾਂ ਦੀ ਜਿਹੜੇ ਸਲਮ ਬਸਤੀਆਂ 'ਚ ਵੀ ਰਹਿੰਦੇ ਨੇ, ਜਿਹੜੇ ਹਸਪਤਾਲਾਂ 'ਚ ਜਾ ਕੇ ਆਪਣਾ ਇਲਾਜ ਨਹੀਂ ਕਰਾ ਸਕਦੇ, ਸੋ ਉਹਨਾਂ ਦਾ ਇਲਾਜ ਫ੍ਰੀ ਤੁਸੀਂ ਕਰਾਉਂਦੇ ਹੋ। ਸੋ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸੋਨੀ ਸਾਹਿਬ, ਸਰਕਾਰਾਂ ਨੂੰ ਵੀ ਚਾਹੀਦਾ ਇਹਨਾਂ ਦੀ ਜਿਹੜੀ ਜਿਸ ਤਰ੍ਹਾਂ ਸੁਸਾਇਟੀ ਦੇ ਕੰਮ ਕਰ ਰਹੀ ਹੈ ਕਿ ਯੋਗਦਾਨ ਦੇਣਾ ਚਾਹੀਦਾ ਸਰਕਾਰਾਂ ਨੂੰ ਵੀ।
ਜ਼ਰੂਰ ਦੇਣਾ ਚਾਹੀਦਾ ਜੀ। ਅੱਜ ਸਾਡੀ ਸਰਕਾਰ ਜਦੋਂ ਵੀ ਆਈ ਤੇ ਹਰ ਥਾਈਂ ਯੋਗਦਾਨ ਪਾਉਂਦੇ ਰਹੇ ਨੇ, ਜੋ ਕਹਿੰਦੇ ਰਹੇ ਉਹ ਕਰਦੇ ਰਹੇ ਨੇ। ਇਸ ਕਰਕੇ ਅੱਜ ਵੀ ਅਸੀਂ ਨਹੀਂ ਸਰਕਾਰ ਤੇ ਅੱਜ ਵੀ ਅਸੀਂ ਛੇ ਮਹੀਨਿਆਂ ਬਾਅਦ ਇਹਨਾਂ ਨੂੰ ਇੱਥੇ ਆਉਂਦੇ ਹਾਂ। ਸੋ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੋ ਪੁਰਾਣੇ ਕੰਮ ਜਿਹੜੇ ਨੇ ਯਾਦ ਰਹਿੰਦੇ ਨੇ। ਸੋ ਮਹਾਜਨ ਸਾਹਿਬ ਸੇਵਾ ਕਰ ਰਹੇ ਨੇ, ਅਸੀਂ ਇਹਨਾਂ ਦੇ ਨਾਲ ਹਾਂ।
ਅਰੁਣ ਮਹਾਜਨ ਜੀ ਨੇ ਅੱਜ ਇੱਕ ਤੇ ਖੂਨ ਕੈਂਪ ਲਾਇਆ ਵਾ, ਇੱਕ ਮੈਡੀਸਨ ਦਾ ਕੈਂਪ ਲਾਇਆ, ਲੋਕ ਉੱਥੇ ਦੇਖੋ ਚੈੱਕਅਪ ਕਰਾ ਰਹੇ ਨੇ ਅੰਦਰ, ਇੱਕ ਅੱਖਾਂ ਦਾ ਕੈਂਪ ਲਾਇਆ ਵਾ, ਸਾਰੇ ਇੱਥੇ ਲਾਏ ਦੇ ਨੇ। ਵੇਖੋ ਕਿੰਨਾ ਰਸ਼ ਆ, ਲੋਕ ਕਿੰਨਾ ਅ- ਅਰੁਣ ਮਹਾਜਨ ਜੀ ਨੂੰ ਪਿਆਰ ਕਰਦੇ ਆ। ਹਰ ਦਸਾਂ ਪੰਦਰਾਂ ਦਿਨਾਂ ਬਾਅਦ ਇਹ ਕੈਂਪ ਲਾਉਂਦੇ ਨੇ। ਲੋਕ ਦੇਖੋ, ਜੋ ਗਰੀਬ ਆਦਮੀ ਆ, ਜੋ ਮੀਡੀਅਮ ਕਲਾਸ ਆਦਮੀ ਆ, ਸਾਰੇ ਆ ਕੇ ਸੇਵਾ ਕਰਦੇ ਨੇ ਤੇ ਪ੍ਰਮਾਤਮਾ ਵੇਖੋ ਇਹ ਕਿੰਨਾ ਕੰਮ ਕਰ ਰਹੇ ਨੇ। ਇਸ ਤਰ੍ਹਾਂ ਹੀ ਇਹ ਕੰਮ ਕਰਦੇ ਰਹਿਣ, ਇਹ ਜਿਹੜੀ ਸੁਸਾਇਟੀ ਆ ਇਹਨਾਂ ਦੀ ਹੋਰ ਤਰੱਕੀ ਕਰੇ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹ ਲੋਕਾਂ ਦੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ।
ਇਹਨਾਂ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਜਿਹੜਾ ਵਾਲਾ ਇਹਨਾਂ ਦਾ ਉਪਰਾਲਾ ਕੀਤਾ?
ਵੇਖੋ ਇਹਨਾਂ ਦੇ ਉਪਰਾਲਾ ਪ੍ਰਮਾਤਮਾ ਨੇ ਇਹਨਾਂ ਦੇਣ ਆ ਇੱਕ। ਵੇਖੋ ਇਹ ਕੰਮ ਜੋ ਕਰਦੇ ਪਏ ਆ, ਉਹ ਲੋਕੀ ਇਤਿਹਾਸਕ ਲਿਖਿਆ ਜਾਂਦਾ ਵਾ। ਲੋਕਾਂ ਦੀ ਸੇਵਾ ਕਰਨਾ ਇੱਕ ਬਹੁਤ ਵਧੀਆ ਕੰਮ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਸਰਕਾਰਾਂ ਨੂੰ ਵੀ ਚਾਹੀਦਾ ਇਹਨਾਂ ਦਾ ਯੋਗਦਾਨ ਪਾਉਣਾ, ਜਿਹੜੇ ਸੁਸਾਇਟੀਆਂ ਇਹਨਾਂ ਦਾ ਇਸ ਤਰ੍ਹਾਂ ਦੇ।
ਵੇਖੋ ਸਰਕਾਰਾਂ ਨੇ ਜੋ ਖੋਲੇ ਦੇ ਆ, ਤੁਹਾਨੂੰ ਪਤਾ ਹੀ ਆ ਉਹ ਕੀ ਹੁੰਦਾ ਪਿਆ ਵਾ, ਸਰਕਾਰ ਕੀ ਕਰਦੀ ਪਈ ਆ। ਇਹ ਵੇਖੋ ਲੋਕ ਕੰਮ ਕਰਦੇ ਪਏ ਆ, ਇੱਕ ਸੁਸਾਇਟੀਆਂ ਕੰਮ ਕਰਦੀਆਂ ਪਈਆਂ ਵਾ। ਇਹ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਆ, ਉਹ ਕੰਮ ਸੁਸਾਇਟੀਆਂ ਲੋਕ ਕਰਦੇ ਪਏ, ਇਕੱਠੇ ਹੋ ਕੇ ਆਪਣੇ ਕੋਲੋਂ ਪੈਸੇ ਲਾ ਕੇ ਕੰਮ ਕਰਦੇ ਪਏ ਆ।
ਲੋਕ ਸਰਕਾਰ ਦੇ ਕੰਮ ਨੂੰ ਕਿੱਦਾਂ ਦੇਖਦੇ ਹੋ?
ਤੁਹਾਨੂੰ ਨਹੀਂ ਪਤਾ ਕੀ ਵੇਖਦੇ ਪਏ ਆ, ਚਾਰ ਸਾਲ ਹੋ ਗਏ ਆ, ਹਜ਼ਾਰ ਹਜ਼ਾਰ ਰੁਪਈਆ ਨਹੀਂ ਅੱਜ ਤੱਕ ਪਾਇਆ ਵਾ ਤੇ ਬਾਕੀ ਇਹਨਾਂ ਨੇ ਕੀ ਕਰਨਾ ਵਾ। ਆ ਸੜਕਾਂ ਤੇ ਗੋਡੇ ਗੋਡੇ ਕੀੜੇ ਚੱਲਦੇ ਪਏ ਆ, ਗੰਦ ਪਿਆ ਦਾ ਵਾ। ਸ- ਜੋ ਕੋਈ ਵੇਖਦੇ ਪਏ ਲੋਕਾਂ ਨੂੰ ਸਭ ਕੁਝ ਪਤਾ ਵਾ, ਸਾਰ ਰਹਿ ਗਿਆ ਵਾ। ਇਹ ਲੋਕ ਆਪੇ ਇਹਨਾਂ ਨੂੰ ਦੱਸ ਦੇਣਗੇ ਵੀ ਤੁਹਾਨੂੰ ਇਹ ਸ਼ੀਸ਼ਾ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ।
ਕੂੜੇ ਦੀ ਬੜੀ ਸਮੱਸਿਆ ਆ ਰਹੀ ਹੈ।
ਕੂੜੇ ਅੰਦਰ ਜਾ ਕੇ ਚਾਰ ਦੀਵਾਰੀ ਦੇ ਅੰਦਰ ਵੇਖੋ, ਬਾਹਰ ਵੇਖੋ ਤੁਸੀਂ, ਕੀੜੇ ਚੱਲਦੇ ਪਏ ਆ, ਕਿਸ ਤਰ੍ਹਾਂ ਲੋਕੀ ਲੰਘ ਨਹੀਂ ਸਕਦੇ, ਲੋਕ ਬਿਮਾਰ ਹੁੰਦੇ ਪਏ ਆ।
ਗੁਰੂ ਨਾਨਕ ਹਸਪੀਟਲ ਜਿਹੜੀ ਦਵਾਈ ਪੰਜ ਰੁਪਏ ਦੀ ਉਹ ਅੰਦਰੋਂ ਮਿਲਦੀ, ਜਿਹੜਾ ਸੌ ਰੁਪਏ ਦਾ ਪੱਤਾ ਉਹ ਬਾਹਰੋਂ ਲੈਣਾ ਪੈਂਦਾ।
ਉਹ ਇਹਨਾਂ ਦੇ ਆਪਣੇ ਬੰਦੇ ਭਾਏ ਦੇ ਬਾਹਰ ਜਿਹੜੇ ਨੇ, ਇਹ ਜਿਹੜੇ ਡਾਕਟਰ ਲਿਖਦੇ ਉਹ ਕਹਿੰਦੇ ਬਾਹਰ ਜਾ ਕੇ ਉਸ ਬੰਦਿਆਂ ਕੋਲ ਦਵਾਈ ਲਵੋ, ਦੂਜੇ ਕੋਲ ਨਹੀਂ ਲੈਣੀ। ਉਹ ਪਰਚੀ ਉਸ ਨਾਂ ਦੀ ਦਿੰਦੇ ਆ, ਫਲਾਣੀ ਦੁਕਾਨ ਤੋਂ ਜਾਓ।
ਮੈਂ ਨਵ ਨਿਰਮਾਣ ਸੇਵਾ ਸੁਸਾਇਟੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਇਹ ਮਹਾਜਨ ਸਾਹਿਬ, ਉਹਨਾਂ ਦੀ ਸਾਰੀ ਟੀਮ, ਖਾਸ ਕਰਕੇ ਡਾਕਟਰ ਸਾਹਿਬ, ਮੇਰੇ ਨਾਲ ਆਏ ਸਾਥੀ ਵਿੱਕੀ ਜੀ। ਇਹ ਬਹੁਤ ਵੱਡਾ ਉਪਰਾਲਾ ਹੈ। ਖੂਨਦਾਨ ਜਿਹੜਾ ਉਹ ਮਹਾਦਾਨ ਹੈ, ਕਿਉਂਕਿ ਅੱਜ ਜ਼ਰੂਰਤ ਹੈ ਲੋਕਾਂ ਨੂੰ। ਗਰੀਬ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਜਾਂਦਾ ਕਈ ਵਾਰੀ, ਇਸ ਖੂਨ ਤੋਂ ਜਾਂ ਆਪਣੇ ਇਲਾਜ ਤੋਂ ਵਾਂਝੇ ਰਹਿ ਜਾਂਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਮਹਾਜਨ ਸਾਹਿਬ ਨੇ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਔਰ ਮੈਡੀਕਲ ਦਾ ਕੈਂਪ ਲਗਾਇਆ ਜ਼ਰੂਰਤਮੰਦ ਲੋਕਾਂ ਦੇ ਵਿੱਚ ਔਰ ਅ- ਜ਼ਰੂਰਤਮੰਦ ਇਲਾਕੇ ਦੇ ਵਿੱਚ, ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ, ਇਸੇ ਤਰ੍ਹਾਂ ਇਹ ਲੋਕਾਂ ਦੀ ਸੇਵਾ ਕਰਦੇ ਰਹਿਣ। ਮਹਾਜਨ ਸਾਹਿਬ ਨੇ ਪਤਾ ਨਹੀਂ ਕਿੰਨੇ ਕੁ ਕੈਂਪ ਲਗਾਤੇ ਆ, ਪਰ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ। ਧੰਨਵਾਦ।
ਜਿਹੜਾ ਅੱਜ ਅਰੁਣ ਮਹਾਜਨ ਜੀ ਵੱਲੋਂ ਕੈਂਪ ਲਗਾਇਆ ਗਿਆ।
ਮੇਰਾ ਨਾਮ ਜੀ ਡਾਕਟਰ ਅੰਗਰੇਜ਼ ਸਿੰਘ ਹੈ। ਮੈਂ ਵਾਰਡ ਨੰਬਰ ਪੈਂਤੀ ਨਿਊ ਗਾਰਡਨ ਇਨਕਲੇਵ ਤੋਂ ਆਇਆ ਜੀ ਤੇ ਮੈਂ ਇਹ ਨਵ ਨਿਰਮਾਣ ਸੋਸਾਇਟੀ ਦਾ ਕੋਆਰਡੀਨੇਟਰ ਵੀ ਹੈਗਾ ਜੀ ਅੰਮ੍ਰਿਤਸਰ ਜ਼ਿਲ੍ਹੇ ਦਾ। ਇਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਹੈਗਾ ਹੈ, ਅਰੁਣ ਮਹਾਜਨ ਜੀ ਨੇ, ਚੇਅਰਮੈਨ ਸਾਹਿਬ ਨੇ। ਇਹਨਾਂ ਦੇ ਜਦੋਂ ਵੀ ਸੱਦਾ ਹੁੰਦਾ, ਕੈਂਪ ਲਾਉਂਦੇ ਆ, ਮੈਂ ਉੱਥੇ ਜ਼ਰੂਰ ਹਾਜ਼ਰ ਹੁੰਨਾ। ਪਿਛਲੇ ਦਿਨੀ ਜਿਵੇਂ ਹੜ੍ਹ ਆਏ ਆ ਰਮਦਾਸ ਏਰੀਆ 'ਚ, ਅਜਨਾਲੇ ਏਰੀਆ 'ਚ, ਅਸੀਂ ਨਵ ਨਿਰਮਾਣ ਸੁਸਾਇਟੀ ਵੱਲੋਂ ਤੇ ਨਿਊ ਲਾਈਫ ਹਸਪੀਟਲ ਵੱਲੋਂ ਇਹ ਫ੍ਰੀ ਦਵਾਈਆਂ ਦਾ ਕੈਂਪ ਲਾਉਂਦੇ ਰਹੇ ਆ, ਹੋਰ ਵੀ ਬਹੁਤ ਸੇਵਾਵਾਂ ਦਿੰਦੇ ਰਹੇ ਆ। ਤੇ ਇਸ ਤਰ੍ਹਾਂ ਦੇ ਕੈਂਪ ਅਸੀਂ ਜੇ ਅਗਰ ਉਹ ਜਿਹੜਾ ਹਰ- ਹੜ੍ਹ ਪੀੜਤਾਂ ਦਾ ਵਾਸਤੇ ਕੈਂਪ ਲਾਏ ਆ, ਇਸ ਤਰ੍ਹਾਂ ਗੋਪਾਲ ਮੰਦਰ ਜਾਂ ਬਲੱਡ ਬੈਂਕ ਦਾ ਕੈਂਪ ਲੱਗਾ ਹੈਗਾ ਹੈ। ਲੋਕਾਂ ਨੂੰ ਅਵੇਅਰਨੈਸ ਦਿੰਦੇ ਆ ਕਿ ਜੇਕਰ ਆਪਾਂ ਬਲੱਡ ਦਿੰਦੇ ਆ ਤਾਂ ਕਈਆਂ ਦੀ ਜ਼ਿੰਦਗੀਆਂ ਬਚ ਜਾਂਦੀਆਂ ਨੇ। ਫ੍ਰੀ ਮੈਡੀਸਨ ਲੱਗਦੀਆਂ ਦੇ ਰਹੇ ਆ, ਅੱਖਾਂ ਦੇ ਫ੍ਰੀ ਕੈਂਪ ਲੱਗਾ ਜਾ ਰਿਹਾ ਹੈ। ਇਹ ਬੜਾ ਵੱਡਾ ਉਪਰਾਲਾ ਇਸ ਇਸ ਨਵ ਨਿਰਮਾਣ ਸੁਸਾਇਟੀ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਮਹਾਜਨ ਸਾਹਿਬ ਵੱਲੋਂ ਇਹ ਕੀਤਾ ਜਾ ਰਿਹਾ ਹੈ। ਬਾਕੀ ਸਾਰੀ ਸੁਸਾਇਟੀ ਦੇ ਵਿੱਚ ਅਹੁਦੇਦਾਰ ਤੇ ਇਲਾਕਾ ਨਿਵਾਸੀਆਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਸ ਕੈਂਪ ਵਿੱਚ ਹਿੱਸਾ ਲਵੋ, ਕਿਉਂ ਵੱਧ ਤੋਂ ਵੱਧ ਤੁਸੀਂ ਆਪਣਾ ਇਸ ਦਾ ਫਾਇਦਾ ਲੈ ਸਕੋ।
ਇਹ ਸਮਝਦੇ ਇਕੱਲੇ ਦਾ ਬੰਦੇ ਦਾ ਕੰਮ ਨਹੀਂ ਜਾਂ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕੀਤਾ ਜਾਂਦਾ।
ਹਾਂਜੀ ਹਾਂਜੀ ਇਹ ਤਾਂ ਹੈ ਜੀ, ਸਾਰੀ ਸੁਸਾਇਟੀ ਦਾ ਚੇਅਰਮੈਨ ਸਾਹਿਬ ਸਾਰਿਆਂ ਨੂੰ ਟਾਈਮ ਟੂ ਟਾਈਮ ਫੋਨ ਕਰਦੇ ਰਹਿੰਦੇ ਆ। ਉਸ ਦੇ ਨਾਲ ਸਾਰੇ ਜਿਹੜੇ ਮੈਂਬਰ ਹੈਗੇ ਆ, ਹੋਰ ਇਲਾਕਾ ਨਿਵਾਸੀ ਨੇ, ਸਾਰੇ ਆਪਣਾ ਜਿਹਨੇ ਵੀ ਰਾਜਨੀਤੀ ਮੈਂਬਰ, ਪੁਲਿਸ ਅਫਸਰ, ਸਾਰੇ ਇਸ ਕੈਂਪ ਵਿੱਚ ਹਾਜ਼ਰ ਹੁੰਦੇ ਆ। ਇਸ ਦੇ ਵਿੱਚ ਕੋਈ ਪਾਰਸ਼ਲਟੀ ਨਹੀਂ ਗੀ ਕਿਸੇ ਤਰ੍ਹਾਂ ਦੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਇਹੀ ਅਸੀਂ ਇਹੀ ਅਪੀਲ ਕਰਦੇ ਆ ਕਿ ਜਦੋਂ ਇਹ ਕੈਂਪ ਲੱਗਦੇ ਆ, ਕੋਈ ਗਰੀਬ ਬੰਦੇ ਆ, ਕਈ ਵਾਰੀ ਕਿਸੇ ਨੂੰ ਮੈਡੀਸਨ ਨਹੀਂ ਲਈ ਜਾਂਦੀ ਹੈਗੀ, ਕਈਆਂ ਕੋਲ ਹਸਪੀਟਲ ਨਹੀਂ ਜਾਇਆ ਜਾਂਦਾ, ਇੱਥੇ ਡਾਕਟਰ, ਸਪੈਸ਼ਲਿਸਟ ਡਾਕਟਰ ਆਉਂਦੇ ਆ, ਹਰ ਤਰ੍ਹਾਂ ਚੈੱਕ ਕਰਕੇ ਦਵਾਈਆਂ ਦਿੰਦੇ ਆ। ਇਸ ਦਾ ਲਾਹਾ ਲੈਣਾ ਚਾਹੀਦਾ ਹੈਗਾ।
ਨਾ ਤੁਹਾਡਾ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਮਨੀ ਸ਼ਰਮਾ। ਰਾਮਬਾਗ।
ਹਾਂਜੀ।
ਰਾਮਬਾਗ।
ਆ ਜਿਹੜਾ ਨਿਰਮਾਣ ਸੇਵਾ ਸੁਸਾਇਟੀ ਐਨਜੀਓ ਵੱਲੋਂ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕੈਂਪ ਲਗਾਇਆ ਜਾ ਰਿਹਾ, ਤੁਸੀਂ ਕਿੱਦਾਂ ਦੇਖਦੇ ਹੋ?
ਬਹੁਤ ਫਾਇਦੇਮੰਦ ਹੈ, ਪੋਜ਼ਿਟਿਵ ਇਹਦੇ ਹੈਗੇ ਨੇ, ਜਨਹਿਤ ਵਾਸਤੇ ਹੈ।
ਲੋਕਾਂ ਨੂੰ ਕਿੰਨੀ ਕੁ ਅਹ, ਮਤਲਬ ਲੋੜ ਹੁੰਦੀ ਹੈ, ਜਿਹੜੇ ਵੱਡੇ ਵੱਡੇ ਡਾਕਟਰ ਵਿੱਚ ਨਹੀਂ ਅਹ, ਜਾ ਸਕਦੇ ਇੱਥੇ ਸਮਝਦੇ ਸਾਰੇ ਕੰਮ।
ਉਹਨਾਂ ਵਾਸਤੇ ਬਹੁਤ ਫਾਇਦੇ ਵਿੱਚ ਹੈ।
ਹੂੰ ਤੁਸੀਂ ਅੱਜ ਹੂੰ
ਛੁੱਟੀ ਵਾਲੇ ਦਿਨ ਹੋ ਰਿਹਾ ਵਾ, ਸਭ ਤੋਂ ਪਹਿਲਾਂ ਛੁੱਟੀ ਨਹੀਂ ਕਰਨੀ ਪੈ ਰਹੀ ਇੱਕ ਲੇਬਰ ਕਲਾਸ ਵਾਲੇ ਨੂੰ, ਤੇ ਸਵੇਰੇ ਸਵੇਰੇ ਨਾਲੇ ਖਾਣ ਪਾਣ ਦਾ ਵੀ ਪੂਰਾ ਇੰਤਜ਼ਾਮ ਕੀਤਾ ਹੋਇਆ ਇਹਨਾਂ ਨੇ।
ਹੂੰ ਹੂੰ
ਕੋਈ ਲਾਈਨ ਨਹੀਂ ਹੈ, ਕੋਈ ਪਰਚੀ ਨਹੀਂ ਹੈ, ਵਾਰੋ ਵਾਰੀ ਹੀ ਨੰਬਰ ਆਈ ਜਾ ਰਹੇ ਹੈ, ਕੋਈ ਸਿਫਾਰਿਸ਼ ਨਹੀਂ ਹੈ।
ਇਹਨਾਂ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਇਹਨਾਂ ਦੀ ਸੁਸਾਇਟੀ ਵੱਲੋਂ ਕੰਮ ਕੀਤਾ ਜਾਂਦਾ?
ਇਹ ਬਿਲਕੁਲ ਹੀ ਜਨ ਸੇਵਾ, ਧਰਮ ਸੇਵਾ ਵਾਸਤੇ ਹੈ।
ਹੂੰ ਹੋਰ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜ਼ਿਆਦਾ ਤੋਂ ਜ਼ਿਆਦਾ ਆ ਕੇ ਭਾਗੀਦਾਰੀ ਦੇਣ, ਤਨ ਮਨ ਤੇ ਧਨ ਨਾਲ ਮਦਦ ਕਰੇ ਤਾਂ ਕਿ ਇਹ ਹੋਰ ਆਪਣਾ ਵੇਰਵਾ ਵਧ- ਵਧਾ ਸਕਣ।
ਹੂੰ ਤੇ ਸਮਝਦੇ ਜਿਹੜੇ ਅਹ, ਛੋਟੇ ਲੋਕ ਹੁੰਦੇ, ਉਹ ਵੱਡੇ ਵੱਡੇ ਹਸਪਤਾਲਾਂ ਦੇ ਡਾਕਟਰਾਂ ਦੀ ਫੀਸਾਂ ਨਹੀਂ ਦੇ ਸਕਦੇ, ਇਹਦਾ ਲਾਭ ਅਹ, ਹੁਣ ਜਿਹੜੇ ਅੱਜ ਇਹਨਾਂ ਵੱਲੋਂ ਕੀਤਾ, ਲੋਕ ਲਾਭ ਲੈ ਸਕਦੇ ਇਹਨਾਂ ਦਾ?
ਬਿਲਕੁਲ ਲੈ ਸਕਦੇ ਜੀ, ਲੈ ਰਹੇ ਹਾਂ ਅਸੀਂ, ਲਿਆ, ਮੈਂ ਲਿਆ ਵਾ, ਮੈਂ ਪਰਸਨਲੀ ਲਿਆ ਵਾ ਤੇ ਬਾਕੀਆਂ ਨੂੰ ਵੀ ਕਹਾਂਗਾ ਕਿ ਆ ਕੇ ਆਪਣਾ ਲਾਭ ਲੈਣ।
ਹਾਂ। ਅੱਜ ਕਿਸ ਕਿਸ ਤਰ੍ਹਾਂ ਦੇ ਉਪਰਾਲੇ ਨਾਲ ਕਿਹੜੇ ਕਿਹੜੇ ਕੈਂਪ ਲਗਾਏ?
ਬਲੱਡ ਟੈਸਟ, ਖੂਨਦਾਨ, ਬੀਪੀ ਟੈਸਟ, ਅੱਖਾਂ ਦਾ।
ਹਾਂਜੀ। ਹਾਂਜੀ। ਹੂੰ ਹੂੰ ਐਨਕਾਂ ਵੀ ਫ੍ਰੀ ਦਿੱਤੀਆਂ, ਦਵਾਈਆਂ ਫ੍ਰੀ ਦਿੱਤੀਆਂ?
ਹਾਂ, ਬਿਲਕੁਲ ਦੇ ਰਹੇ ਜੀ।
ਤੇ ਸਮਝਦੇ ਲੋਕਾਂ ਨੂੰ ਕਾਫੀ ਫਾਇਦਾ ਮਿਲੇਗਾ ਜੀ ਇਹਨਾਂ ਦੇ?
ਹੰਡਰਡ ਪਰਸੈਂਟ ਮਿਲੇਗਾ ਜੀ, ਜਿਹੜਾ ਆਏਗਾ ਉਹ ਜ਼ਰੂਰ ਫਾਇਦਾ ਲੈ ਕੇ ਜਾਏਗਾ।
ਜੀ, ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਸਵਰਨਕਾਂਤਾ। ਸਨ ਵੈਲੀ ਸਕੂਲ ਤੋਂ ਲੱਗ।
ਹਾਂਜੀ, ਅੱਜ ਜਿਹੜਾ ਨਵ ਨਿਰਮਾਣ ਸੇਵਾ ਸੁਸਾਇਟੀ ਦੇ ਚੇਅਰਮੈਨ ਇਹਨਾਂ ਵੱਲੋਂ ਕੰਮ ਕੀਤਾ, ਨੂੰ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਠੀਕ ਹੈ।
ਕਿਹੜੀ ਚੀਜ਼ ਦੀ ਤੁਸੀਂ ਪ੍ਰੋਬਲਮ ਤੇ ਕਿਹੜੇ ਕਿਹੜੇ ਤੁਸੀਂ ਦਵਾਈਆਂ ਤੇ ਲੈ ਕੇ?
ਮੈਂ ਗੋਡੇ ਦਿਖਾਣ ਆਈ ਸੀ ਤੇ ਅੱਖਾਂ 'ਚ ਚੈੱਕ ਕਰਾਈਆਂ, ਉਹਨਾਂ ਨੇ ਐਨਕ ਦੇ ਦਿੱਤੀ।
ਹਾਂਜੀ। ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ?
ਹਾਂਜੀ, ਦਵਾਈ।
ਇਹ ਸਮਝਦੇ ਜਿਹੜੇ ਛੋਟੇ ਲੋਕ ਆ, ਉਹ ਵੱਡੇ ਵੱਡੇ ਡਾਕਟਰਾਂ ਕੋਲ ਨਹੀਂ ਜਾ ਸਕਦੇ, ਇਹਨਾਂ ਦਾ ਉਪਰਾਲਾ ਜਿਹੜਾ ਹੈਗਾ ਬੜਾ ਵਧੀਆ ਉਪਰਾਲਾ।
ਬਹੁਤ ਵਧੀਆ, ਗਰੀਬਾਂ ਵਾਸਤੇ ਬਹੁਤ ਵਧੀਆ।
ਹੂੰ ਹੂੰ ਇਹ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ।
ਹਾਂਜੀ। ਹਾਂਜੀ ਹਾਂਜੀ ਪਹਿਲੇ ਵੀ ਮੈਂ ਐਨਕ ਲੈ ਕੇ ਗਈ ਸੀ ਇਹਨਾਂ ਕੋਲ, ਹੁਣ ਮੇਰਾ ਨੰਬਰ ਵੱਧ ਗਿਆ, ਹੁਣ ਉਹਨਾਂ ਦੂਸਰੀ ਐਨਕ ਦਿੱਤੀ।
ਹੂੰ ਇਹਨਾਂ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ, ਕਿੰਨੀ ਕੁ ਸ਼ਲਾਘਾਯੋਗ ਕੰਮ ਹੈ ਜਿਹੜਾ ਇਹਨਾਂ ਵੱਲੋਂ?
ਬਹੁਤ ਵਧੀਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਈ ਜਿਹੜਾ ਨਹੀਂ ਤੋਂ ਬਾਹਰ ਜਾ ਸਕਦਾ ਵੱਡੇ ਡਾਕਟਰਾਂ ਕੋਲ, ਇੱਥੇ ਆ ਕੇ ਚੈੱਕਅਪ ਆਪਣਾ ਕਰਾਵੇ। ਤੇ
ਸਮਝਦੇ ਵੱਡੇ ਵੱਡੇ ਡਾਕਟਰ ਵੀ ਅ, ਉਪਲਬਧ ਇਹਨਾਂ ਦੇ ਸਾਰੇ ਜਿਹੜੇ?
ਹਾਂ, ਡਾਕਟਰ ਵੱਡੇ ਹੀ ਆਉਂਦੇ ਆ, ਇੱਥੇ ਚੈੱਕ ਕਰਦੇ ਆ।
ਹਾਂਜੀ, ਕਿਸੇ ਚੀਜ਼ ਦੀ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੋਵੇ ਤੁਹਾਨੂੰ?
ਹਾਂ, ਨਹੀਂ।